ਇਹ ਗੇਮ ਕੀ ਆ? ਸਰਕਾਰ ਪਾ ਰਹੀ ਆ ਜਾਂ ਲੱਖਾ ਪਾ ਰਿਹਾ? ਲੱਖਾ ਹੀ ਕਿਉਂ ਦਿਸਦਾ ਫਿਰ ਸਾਰਿਆਂ ਨੂੰ ਵੀ ਲੱਖੇ ਨੂੰ ਕਿਉਂ ਦੱਬਿਆ ਜਾਂਦਾ? ਚੋਣਾਂ ਲੜਨ ਦਾ ਜਿਵੇਂ ਲੀਡਰ ਮੰਨਦੇ ਜਿਵੇਂ ਚੋਣਾਂ ਲੜ ਰਹੇ ਸੀਗੇ, ਕਿਤੇ ਉਹ ਤਾਂ ਨਹੀਂਗਾ ਵੀ ਜਿਹੜਾ ਲੱਖਾ ਪੰਜਾਬ ਪੰਜਾਬੀ ਯਾਤਰਾ ਕੱਢ ਰਿਹਾ ਸੀਗਾ ਲੀਡਰੀ ਵਾਲੇ ਪਾਸੇ ਜਾਂ 10 ਨੂੰ ਜਿਵੇਂ ਭਾਨੇ ਨੇ ਬਾਹਰ ਆ ਜਾਣਾ ਸੀਗਾ, ਉਸ ਤੋਂ ਪਹਿਲਾਂ ਫਿਰ ਆਹ ਪਰਚੇ ਵਾਲੀ ਗੱਲ ਆ ਗਈ ਤੇ ਪੁਲਿਸ ਦੇ ਨਾਲ ਗੱਲਬਾਤ ਹੁੰਦੀ ਹੈ, ਤੁਸੀਂ ਕਹਿੰਦੇ ਹੋ ਵੀ ਮੇਰੇ ਤੇ ਭਰੋਸਾ ਕਰੋ, ਜਦੋਂ ਨੌਜਵਾਨ ਵੀ ਉੱਥੇ ਕਹਿੰਦੇ ਆ ਵੀ ਨਹੀਂ ਲੱਖੇ ਬਾਈ ਐ ਨਹੀਂ, ਆਪਾਂ ਨਾਲ ਲੈ ਕੇ ਜਾਈਏ।
ਲੱਖਾ ਕਿਹੜੀ ਗੇਮ ਪਾ ਰਿਹਾ? ਮੈਂ ਤਾਂ ਹੈਰਾਨ ਆ, ਲੱਖਾ ਗੇਮ ਖੇਡ ਰਿਹਾ। ਲੱਖਾ ਘਰੇ ਨਜ਼ਰਬੰਦ ਹੋ ਜਾਂਦਾ, ਪੁਲਿਸ ਨਾਲ ਸੈਟਿੰਗ ਹੋ ਜਾਂਦੀ ਹੈ। ਅੱਛਾ, ਹੁਣ ਜੇ ਐ ਨਹੀਂ ਪਤਾ ਕੱਲ ਨੂੰ ਕਹਿਣਗੇ ਪਰਚਾ ਵੀ ਸੈਟਿੰਗ ਨਾਲ ਪਵਾ ਲਿਆ। ਫਿਰ ਤਾਂ ਭਾਈ ਭਾਨੇ ਦੀਆਂ ਭੈਣਾਂ ਦੇ ਵੀ ਪਰਚਾ, ਉਹਦੇ ਬਾਪੂ ਤੇ ਵੀ ਪਰਚਾ, ਉਹਦੇ ਭਰਾ ਤੇ ਵੀ ਪਰਚਾ, ਉਹਨਾਂ ਨੇ ਵੀ ਗੰਢ ਧੁੱਪ ਕਰਕੇ ਪਰਚਾ ਆਪਣੇ ਤੇ ਪਵਾ ਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੱਚ ਬਾਣੀ ਦੇ ਨਾਲ, ਮੈਂ ਰਣਜੀਤ ਗਿੱਲ। ਭਾਨੇ ਸਿੱਧੂ ਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਦੇ ਨਾਲ ਸੰਘਰਸ਼ ਚੱਲ ਰਿਹਾ ਸੀਗਾ, 3 ਤਰੀਕ ਨੂੰ ਵੱਡਾ ਇਕੱਠ ਹੁੰਦਾ ਹੈ ਤੇ ਪੁਲਿਸ ਦੇ ਨਾਲ ਸਹਿਮਤੀ ਬਣਦੀ ਹੈ ਭਾਨੇ ਸਿੱਧੂ ਨੂੰ ਛੱਡਣ ਨੂੰ ਲੈ ਕੇ, ਪਰ ਫਿਰ ਪਰਿਵਾਰ ਤੇ ਪਰਚਾ ਹੋ ਜਾਂਦਾ ਹੈ, ਜਿਹੜੇ ਅਗਵਾਈ ਕਰਦੇ ਨੇ Lakha Sidhana, ਉਹਨਾਂ ਤੇ ਪਰਚਾ ਹੋ ਜਾਂਦਾ ਹੈ। ਗੱਲਬਾਤ ਕਰਾਂਗੇ ਤਮਾਮ ਇਹਨਾਂ ਗੱਲਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਫਤਿਹ ਜੀ।
ਬਾਈ ਲੱਖੇ, ਇਹ ਗੇਮ ਕੀ ਆ? ਸਰਕਾਰ ਪਾ ਰਹੀ ਆ ਜਾਂ ਲੱਖਾ ਪਾ ਰਿਹਾ?
ਲੱਖਾ ਕਿਹੜੀ ਗੇਮ ਪਾ ਰਿਹਾ? ਮੈਂ ਤਾਂ ਹੈਰਾਨ ਆ, ਲੱਖਾ ਗੇਮ ਖੇਡ ਰਿਹਾ। ਲੱਖਾ ਘਰੇ ਨਜ਼ਰਬੰਦ ਹੋ ਜਾਂਦਾ, ਪੁਲਿਸ ਨਾਲ ਸੈਟਿੰਗ ਹੋ ਜਾਂਦੀ ਹੈ, ਸਰਕਾਰ ਨਾਲ ਸੈਟਿੰਗ ਕਰਕੇ ਬਹਿ ਜਾਂਦਾ। ਲੱਖਾ ਮੋਰਚੇ 'ਚ ਪਹੁੰਚ ਜਾਂਦਾ, ਲੱਖੇ ਦੀ ਤਾਂ ਸੈਟਿੰਗ ਹੋ ਜਾਂਦੀ ਹੈ। ਅੱਛਾ, ਹੁਣ ਜੇ ਐ ਨਹੀਂ ਪਤਾ ਕੱਲ ਨੂੰ ਕਹਿਣਗੇ ਪਰਚਾ ਵੀ ਸੈਟਿੰਗ ਨਾਲ ਪਵਾ ਲਿਆ। ਫਿਰ ਤਾਂ ਭਾਈ ਭਾਨੇ ਦੀਆਂ ਭੈਣਾਂ ਦੇ ਵੀ ਪਰਚਾ, ਉਹਦੇ ਬਾਪੂ ਤੇ ਵੀ ਪਰਚਾ, ਉਹਦੇ ਭਰਾ ਤੇ ਵੀ ਪਰਚਾ, ਉਹਨਾਂ ਨੇ ਵੀ ਗੰਢ ਧੁੱਪ ਕਰਕੇ ਪਰਚਾ ਆਪਣੇ ਤੇ ਪਵਾ ਲਿਆ ਹੋਣਾ। ਜਿਹੜੇ ਹੋਰ ਯੂਟਿਊਬਰ ਆ ਉਹਨਾਂ ਦੇ ਵੀ ਪਰਚਾ ਪਵਾ ਲਿਆ ਹੋਣਾ।
ਜਥੇਬੰਦੀਆਂ ਵੀ
ਮੈਂ ਇਕੱਲਾ ਗਿਆ ਉੱਥੇ? ਕਿਸਾਨ ਆਗੂ ਕਿੰਨੇ ਗਏ ਨੇ ਉੱਥੇ? ਉਹ ਸਭਰਾ ਆਏ ਨੇ, ਸੂਬਾ ਉਹਨਾਂ ਦੇ ਆਗੂ ਹੈਗੇ ਆ ਮਾਝਾ ਸੰਘਰਸ਼ ਕਮੇਟੀ ਦੇ, ਉਹ ਤਾਂ ਅੰਮ੍ਰਿਤਸਰ ਤੋਂ ਚੱਲ ਕੇ ਆ ਗਏ ਭਾਈ। ਹੱਦ ਹੋ ਗਈ ਯਾਰ, ਕਿਸ ਤਰ੍ਹਾਂ ਦਾ ਨੈਰੇਟਿਵ ਇੱਕ ਵਰਤਾਂਤ।
ਲੱਖਾ ਹੀ ਟਾਰਗੇਟ ਕਿਉਂ, ਲੱਖਾ ਹੀ ਕਿਉਂ ਦਿਸਦਾ ਫਿਰ ਸਾਰਿਆਂ ਨੂੰ ਵੀ ਲੱਖੇ ਨੂੰ ਕਿਉਂ ਦੱਬਿਆ ਜਾਂਦਾ ਫਿਰ?
ਲੱਖੇ ਦੇ ਖਿਲਾਫ ਹੈ ਕੀ ਹੈ? ਜਾਂ ਤਾਂ ਕਹਿੰਦੇ ਗੈਂਗਸਟਰ ਹੈ, ਇੰਨੀ ਗੱਲ ਕਹਿਣ ਜਾਣਦੇ ਆ, ਜਾਂ ਇਹ ਸੈਟਿੰਗਾਂ ਨਾਲ, ਕਦੇ ਕਹਿੰਦੇ ਬਾਦਲਾਂ ਨਾਲ ਸੈਟਿੰਗ ਹੈ, ਕੋਈ ਕਹਿੰਦਾ ਇਹ ਬੀਜੇਪੀ ਨਾਲ ਸੈਟਿੰਗ ਕਰੀ ਫਿਰਦਾ, ਕੋਈ ਕਹਿੰਦਾ ਇਹ ਕਾਂਗਰਸ ਨਾਲ ਕਰੀ ਫਿਰਦਾ, ਕੋਈ ਕਹਿੰਦਾ ਇਹ ਭਗਵੰਤ ਨਾਲ ਕਰੀ ਫਿਰਦਾ। ਕਿਸੇ ਪਾਸੇ ਦਾ ਇੱਕ ਪਾਸੇ ਦਾ ਲਾ ਦਿਓ, ਜਾਂ ਤਾਂ ਫਿਰ ਉਦਾਂ ਹੀ ਮੰਨ ਜਾਂਦੇ ਵੀ ਭਾਈ ਵੀ ਇਹ ਜਿਹਦੇ ਘਰ 1 ਤਰੀਕ ਨੂੰ ਮੈਨੂੰ ਘਰੇ ਨਜ਼ਰਬੰਦ ਕੀਤਾ ਗਿਆ ਉਹਦੇ ਤਾਂ ਕਹਿੰਦੇ ਸੈਟਿੰਗ ਨਾਲ ਘਰੇ ਬਹਿ ਗਿਆ।
ਜੀ,
ਜੇ ਮੈਂ ਉੱਥੇ ਆ ਗਿਆ ਤਾਂ ਸੈਟ, ਜੇ ਮੈਂ ਘਰੇ ਬਹਿ ਜਾਂਦਾ, ਮੰਨ ਲਾ ਮੈਨੂੰ ਘਰੇ ਘੇਰ ਲੈਂਦੇ, ਫਿਰ ਇਹ ਕਹਿਣਾ ਸੀ ਲੈ ਆਪ ਘਰੇ ਬਹਿ ਜਾਏਗਾ ਮੌਜ ਨਾਲ ਤੇ ਉੱਥੇ ਮੁੰਡੇ ਕਟਾਤੇ। ਹੁਣ ਜੇ ਮੈਂ ਆ ਕੇ ਮੋਰਚਾ ਸਾਂਭ ਲਿਆ, ਅਗਵਾਈ ਕੀਤੀ, ਮੈਂ ਇਕੱਲੇ ਨੇ ਨਹੀਂ ਕੀਤੀ। ਉੱਥੇ ਸਿੱਧੂਪੁਰ ਜਥੇਬੰਦੀ ਆ, ਉੱਥੇ ਕ੍ਰਾਂਤੀਕਾਰੀ ਜਥੇਬੰਦੀ ਆ, ਉੱਥੇ ਮਾਝਾ ਸੰਘਰਸ਼ ਕਮੇਟੀ ਆ, ਉੱਥੇ ਆਪਣੀ ਆਜ਼ਾਦ ਆ ਲੌਂਗੋਵਾਲ ਜਿਹੜੀ ਭਾਰਤੀ ਕਿਸਾਨ ਯੂਨੀਅਨ, ਉੱਥੇ ਕਾਦੀਆਂ ਦੇ ਬੰਦੇ ਨੇ, ਉੱਥੇ ਘੁਮਾਣ ਜਥੇਬੰਦੀ ਆ, ਉੱਥੇ ਧੀਮਾਨ ਵਾਲੀ ਜਥੇਬੰਦੀ ਆ। ਕਿੰਨੀਆਂ ਜਥੇਬੰਦੀਆਂ ਆਈਆਂ ਯਾਰ ਉੱਥੇ, ਮੈਂ ਇਕੱਲਾ ਥੋੜ੍ਹੀ ਆ।
ਚੋਣਾਂ ਲੜਨ ਦਾ ਜਿਵੇਂ ਲੀਡਰ ਮੰਨਦੇ, ਜਿਵੇਂ ਚੋਣਾਂ ਲੜ ਰਹੇ ਸੀਗੇ, ਕਿਤੇ ਉਹ ਤਾਂ ਨਹੀਂਗਾ ਵੀ ਜਿਹੜਾ ਲੱਖਾ ਪੰਜਾਬ ਪੰਜਾਬੀ ਯਾਤਰਾ ਕੱਢ ਰਿਹਾ ਸੀਗਾ ਲੀਡਰੀ ਵਾਲੇ ਪਾਸੇ ਜਾ ਰਿਹਾ?
ਨਹੀਂ, ਚੋਣਾਂ ਲੜਨ ਲਈ ਕੋਈ ਗੁਨਾਹ ਥੋੜ੍ਹੀ ਆ। ਚੋਣਾਂ ਲੜਨਾ ਗੁਨਾਹ? ਲੱਖੇ ਨੇ ਪਹਿਲੀ ਵਾਰ ਚੋਣ ਲੜੀ ਆ। ਲੱਖਾ 12 ਚ ਲੜਿਆ, 22 ਚ ਲੜਿਆ, 24 ਚ ਵੀ ਲੜੂਗਾ, ਕੋਈ ਗੁਨਾਹ ਥੋੜ੍ਹੀ ਆ। ਸੁੱਖ ਕੇ ਦਿੱਤਾ ਕਿਸੇ ਨੂੰ ਵੀ ਇਹੀ ਲੜੀ ਜਾਣਗੇ? ਤੇ ਲੱਖਾ ਯਾਤਰਾ ਲਿਜਾ ਰਿਹਾ, ਲੱਖਾ ਯਾਤਰਾ 'ਚ ਲੈ ਕੇ ਕੀ ਜਾ ਰਿਹਾ, ਗੱਲ ਸੋਚਣ ਵਾਲੀ ਤਾਂ ਇਹ ਆ। ਮੈਂ ਗੱਲ ਕਹਿੰਦਾ ਭਾਈ ਚੰਗਾ ਲੱਗਾ ਵੋਟ ਪਾ ਦਿਓ, ਨਾ ਲੱਗਿਆ ਨਾ ਪਾਇਓ ਯਾਰ। ਮੈਂ ਕਹਿੰਦਾ ਆਪਣੇ ਪਾਣੀ ਬਚਾ ਲਓ, ਤੁਹਾਡੇ ਕੋਲ 15 ਤੋਂ 20 ਸਾਲ ਦਾ ਪਾਣੀ ਬਚਿਆ, ਧਰਤੀ ਬੰਜਰ ਹੋ ਜਾਣੀ ਆ। ਮੈਂ ਕਹਿੰਦਾ ਆਪਣੇ ਜਵਾਕਾਂ ਨੂੰ ਆਪਣੀ ਬੋਲੀ, ਆਪਣੇ ਵਿਰਸੇ, ਆਪਣੇ ਇਤਿਹਾਸ ਨਾਲ ਜੋੜ ਦਿਓ, ਸਕੂਲ 'ਚ ਜਾਇਆ ਕਰੋ ਭਾਈ। ਮੈਂ ਕਹਿੰਦਾ ਨਿਊ ਵਰਲਡ ਆਰਡਰ ਆ ਗਿਆ, ਉਹਦੀਆਂ ਆਹ ਨੀਤੀਆਂ ਨੇ ਖਤਰਨਾਕ ਨੇ, ਤੁਹਾਡੀਆਂ ਜ਼ਮੀਨਾਂ ਦੇ ਉੱਤੇ, ਤੁਹਾਡੇ ਰੁਜ਼ਗਾਰ ਦੇ ਉੱਤੇ ਤੇ ਤੁਹਾਡੇ ਖਾਣ ਪੀਣ ਤੋਂ ਲੈ ਕੇ ਪਹਿਨਣ ਤੋਂ ਲੈ ਕੇ ਕਿਵੇਂ ਤੁਹਾਨੂੰ ਕਾਬੂ ਕਰਨਾ, ਇਹ ਉਹ ਨੀਤੀਆਂ ਉਹ ਲਿਆ ਰਹੇ ਨੇ। ਨਿਊ ਐਜੂਕੇਸ਼ਨ ਪਾਲਿਸੀ, ਸਿੱਖਿਆ ਨੀਤੀ ਲਿਆਈ 2020 ਕੇਂਦਰ ਦੀ ਸਰਕਾਰ, ਉਹ ਜਬਰੀ ਤੁਹਾਡੇ ਤੇ ਸੰਸਕ੍ਰਿਤ ਥੋਪ ਰਹੀ ਹੈ। ਤੁਹਾਡੇ ਇਤਿਹਾਸ ਤੋਂ, ਤੁਹਾਡੇ ਵਿਰਸੇ, ਤੁਹਾਡੀ ਬੋਲੀ ਤੋਂ ਉਹ ਤੁਹਾਡੇ ਜਵਾਕਾਂ ਨੂੰ ਦੂਰ ਕਰ ਦੇ। ਜਿਹੜੀ ਨਵੀਂ ਸਿੱਖਿਆ ਨੀਤੀ ਇੰਨੀ ਖਤਰਨਾਕ ਹੈ, ਜਿਹਦਾ ਦੱਖਣ ਨੇ ਉਹਨੂੰ ਜਵਾਬ ਦੇ ਦਿੱਤਾ, ਸਾਰੇ ਦੱਖਣ ਨੇ ਤੇ ਬੰਗਾਲ ਨੇ, ਤੇ ਪੰਜਾਬ ਵਾਲੇ ਮੁੱਖ ਮੰਤਰੀ ਨੇ ਲਾਗੂ ਕਰਤੀ। ਇਹ ਤੋਂ ਭਾਈ ਬਚ ਜਾਓ, ਆਪਣੇ ਜਵਾਕਾਂ ਨੂੰ ਨਸ਼ੇ ਤੋਂ, ਚਿੱਟੇ ਤੋਂ ਬਚਾ ਲਓ। ਮੈਂ ਕਹਿੰਦਾ ਪਿੰਡਾਂ 'ਚ ਭਾਈਚਾਰਾ ਕਾਇਮ ਕਰ ਲਓ। ਆਪਣੇ ਆਪਣੇ ਪੰਜਾਬ ਦੇ ਜਿਹੜੇ ਲੋਕ ਨੇ, ਸਾਡੇ ਜੰਮਪਲ ਨੇ, ਜਿਹੜੇ ਸਦੀਆਂ ਤੋਂ ਲੈ ਕੇ ਸਾਡੇ ਦੁੱਖਾਂ ਸੁੱਖਾਂ ਦੇ ਸਾਂਝੀ ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ, ਉਹਨਾਂ ਨੂੰ ਰੁਜ਼ਗਾਰ ਦਿਓ। ਉਹਨਾਂ ਖਾਤਰ ਸੰਗਰਾਂਦ ਵਾਲੇ ਦਿਨ ਪਿੰਡ 100-100 ਰੁਪਈਆ ਕੱਢਿਆ ਕਰੋ। ਕਿਸੇ ਗਰੀਬ ਦਾ ਘਰ ਪਵਾਉਣਾ ਉਹ ਪਵਾਓ, ਕੋਈ ਬਿਨਾਂ ਇਲਾਜ ਤੋਂ ਮਰਦਾ ਇਲਾਜ ਕਰਾ ਕੇ ਦਿਓ। ਇੱਕੋ ਹੀ ਗੁਰਦੁਆਰਾ ਕਰੋ ਪਿੰਡ 'ਚ, ਇੱਕੋ ਹੀ ਸਿਵੇ ਬਣਾਓ। ਮੈਂ ਤਾਂ ਸੁਨੇਹਾ ਦੇ ਰਿਹਾ ਯਾਰ ਪਿੰਡਾਂ ਜਾ ਕੇ। ਇੱਕ ਤਾਂ ਮੇਰੀ ਯਾਤਰਾ ਹੈ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਯਾਤਰਾ ਹੈ। ਉਹਦਾ ਯਾਤਰਾ ਉਹੀ ਹੈ, ਗੱਡੀਆਂ ਲੈ ਕੇ ਕੱਢ ਰਹੇ ਆ। ਮੈਂ ਤਾਂ ਪਿੰਡ ਪਿੰਡ ਜਾ ਕੇ ਹਰ ਪਿੰਡ 'ਚ 2 ਘੰਟੇ ਲੋਕਾਂ ਨੂੰ ਬੈਠ ਕੇ ਇਕੱਠ ਕਰਕੇ ਇਹ ਗੱਲਾਂ ਦੱਸਦਾ ਵੀ ਭਾਈ ਆਹ ਖਤਰਨਾਕ ਨੀਤੀਆਂ, ਆਹ ਕਾਨੂੰਨ, ਆਹ ਪਾਲਿਸੀਆਂ ਬਣ ਗਈਆਂ, ਤੁਹਾਡਾ ਸਾਰਾ ਕੁਝ ਤਬਾਹ ਹੋ ਜਾਣਾ, ਤੁਹਾਡਾ ਧਰਤੀ ਹੇਠਲਾ ਪਾਣੀ ਫੈਕਟਰੀਆਂ ਦਾ ਜ਼ਹਿਰ ਪਾ ਕੇ ਜ਼ਹਿਰੀਲਾ ਕਰੀ ਜਾਂਦੇ ਆ। ਆਪਾਂ ਉੱਠ ਕੇ ਲੜੀਏ, ਜੇ ਮੋਦੀ ਦੁਬਾਰੇ ਆ ਗਿਆ, ਆਹ ਨੀਤੀਆਂ ਆਉਣੀਆਂ ਨੇ।
ਤੇ 10 ਨੂੰ ਜਿਵੇਂ ਭਾਨੇ ਨੇ ਬਾਹਰ ਆ ਜਾਣਾ ਸੀਗਾ, ਉਸ ਤੋਂ ਪਹਿਲਾਂ ਫੇਰ ਆਹ ਪਰਚੇ ਵਾਲੀ ਗੱਲ ਆ ਗਈ ਤੇ ਪੁਲਿਸ ਦੇ ਨਾਲ ਗੱਲਬਾਤ ਹੁੰਦੀ ਹੈ। ਤੁਸੀਂ ਕਹਿੰਦੇ ਹੋ ਵੀ ਮੇਰੇ ਤੇ ਭਰੋਸਾ ਕਰੋ, ਜਦੋਂ ਨੌਜਵਾਨ ਵੀ ਉੱਥੇ ਕਹਿੰਦੇ ਆ ਵੀ ਨਹੀਂ ਲੱਖੇ ਬਾਈ ਐ ਨਹੀਂ, ਆਪਾਂ ਨਾਲ ਲੈ ਕੇ ਜਾਈਏ।
ਕੋਈ ਥੁੱਕ ਕੇ ਚੱਟੂਗਾ ਤਾਂ 10 ਨੂੰ ਪਤਾ ਲੱਗੂਗਾ।
ਹਜੇ ਲੱਗਦਾ ਛੱਡ ਦੇਣਗੇ?
ਨਹੀਂ, ਅਸੀਂ 10 ਤੱਕ ਕੁਝ ਨਹੀਂ ਬੋਲਣਾ ਤੇ ਸਾਥੋਂ ਕੋਲੋਂ 10 ਤੱਕ ਦਾ ਟਾਈਮ ਲਿਆ ਅਗਲਿਆਂ ਨੇ। DGP Arpit Shukla, ADGP Jaskaran Singh, ADGP Gurinder Dhillon, DIG Bhullar, HS Bhullar, ਚਾਰ ਵੱਡੇ ਅਧਿਕਾਰੀ ਖੜੇ ਨੇ ਉੱਥੇ, ਕੋਈ ਥਾਣੇਦਾਰ ਨਹੀਂ ਖੜੇ।
ਉਹ IPS ਅਫਸਰ ਉੱਥੇ ਖੜੇ ਨੇ ਚਾਰ, ਜਿਹੜੇ ਸਰਕਾਰ ਦੇ ਨੁਮਾਇੰਦੇ ਆ। ਉਹਨਾਂ ਨੇ DG Punjab ਦੇ ਨਾਲ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਰਾਏ ਕਰਕੇ ਸਾਡੇ ਕੋਲ ਲਿਖਤੀ ਸਮਝੌਤਾ ਦੇ ਕੇ ਗਏ ਆ, ਬੋਲ ਕੇ ਗਏ ਆ। ਜ਼ਬਾਨ ਦਾ ਕੋਈ ਮੁੱਲ ਹੈ ਕਿ ਨਹੀਂ ਹੈ?
ਔਰ ਦੂਜੇ ਪਾਸੇ ਪਰਚਾ ਦੇ ਰਹੇ ਉਸੇ ਟਾਈਮ
ਮੈਂ ਹੈਰਾਨ ਤਾਂ ਇਸ ਗੱਲ ਤੋਂ ਹੀ ਆ ਨਾ ਕਿ ਸਾਡੇ ਨਾਲ 8 ਵਜੇ ਖੜ ਕੇ ਇਹ ਤੈਅ ਹੁੰਦਾ। ਨਾਲੇ ਉੱਥੇ ਮੈਂ ਇਕੱਲਾ ਨਹੀਂ, ਲੋਕਾਂ ਨੇ ਇਕੱਲੇ ਨੇ ਐਂ ਕਰਤਾ, ਉਹ ਕਰਤਾ, ਇਹਨਾਂ ਨੇ ਆਪਦੀ ਮਰਜ਼ੀ ਕੀਤੀ। ਉੱਥੇ ਸਾਰੇ ਆ ਕਿਸਾਨ ਆਗੂ ਨੇ, ਸਿੱਧੂਪੁਰ ਕ੍ਰਾਂਤੀਕਾਰੀ, ਲੌਂਗੋਵਾਲ, ਮਾਝਾ ਸੰਘਰਸ਼ ਕਮੇਟੀ, ਦੂਜੇ ਤੀਜੇ ਸਾਰੇ ਉੱਥੇ 8 ਆਗੂ ਖੜੇ ਆ। ਜਦੋਂ ਮੀਟਿੰਗ ਹੁੰਦੀ ਸਾਨੂੰ ਲਗਾਤਾਰ ਮੈਨੂੰ ਜ਼ੋਰ ਪਾਇਆ ਜਾਂਦਾ ਵੀ ਤੂੰ ਆ ਜਾ, ਆ ਜਾ, ਆ ਗੱਲ ਕਰ, ADGP ਕਹਿੰਦਾ ਗੱਲ ਕਰ। ਮੈਂ ਕਿਹਾ ਨਾ, ਸਾਡੇ ਵਾਲੇ ਸਰਜੀਤ ਫੂਲ ਤੇ ਕਾਕਾ ਕੋਰੜਾ ਪਿੱਛੇ ਆ ਰਹੇ ਆ, ਆ ਜਾਣ ਦੋ ਫਿਰ ਗੱਲ ਕਰਾਂਗੇ। ਆਉਣ ਤੇ ਫਿਰ ਗੱਲ ਕਰਕੇ ਲਿਖਤੀ ਦੋਨੇ ਤਰ੍ਹਾਂ ਦੇ ਦਸਤਖਤ ਹੁੰਦੇ ਆ, ਉਹਨਾਂ ਚਾਰਾਂ ਅਧਿਕਾਰੀਆਂ ਦੇ ਹੁੰਦੇ, ਇੱਧਰੋਂ ਸਾਡੇ ਹੁੰਦੇ ਆ। ਇਧਰੋਂ ਫਿਰ ਆ ਕੇ ਉਹ ADGP Jaskaran Singh ਆ ਕੇ ਸੰਗਤ ਦੇ ਵਿੱਚ ਸਾਰਾ ਸੰਬੋਧਨ ਕਰਦੇ ਆ, ਬੋਲਦੇ ਵੀ 10 ਤਰੀਕ ਤੱਕ ਛੱਡ ਦਾਂਗੇ। ਪਰ ਹੈਰਾਨੀ ਦੀ ਗੱਲ ਇਹ ਹੈ, ਸਾਡੇ ਤੇ ਉਦੋਂ ਪਹਿਲਾਂ ਪਰਚਾ ਦਿੱਤਾ ਪਿਆ ਹੁੰਦਾ। ਹੁਣ ਭਾਨੇ ਦੀਆਂ ਭੈਣਾਂ ਦੇ ਵੀ ਪਰਚਾ, ਭਾਨੇ ਦੇ ਭਰਾ ਤੇ ਵੀ, ਪਿਓ ਤੇ ਵੀ, ਸਾਰੇ ਪਰਿਵਾਰ ਤੇ ਦਿੱਤਾ।
ਇਸ ਚੀਜ਼ ਦਾ ਲੈ ਕੇ ਜ਼ਿਆਦਾ ਹੋ ਰਿਹਾ ਜੇ ਭਾਨੇ ਦੀਆਂ ਭੈਣਾਂ ਤੇ ਪਰਚਾ ਦੇਤਾ ਹਨਾ।
ਨਹੀਂ, ਇਹ ਪਹਿਲਾ ਮੁੱਖ ਮੰਤਰੀ ਬਣ ਜਾਣਾ ਇਸ ਤਰ੍ਹਾਂ ਦੇ ਜਿਹੜੇ ਰਾਹ ਪੈ ਗਿਆ ਬੰਦਾ। ਇਹ ਮੁੱਖ ਮੰਤਰੀ ਆਏ, ਲੋਕਾਂ ਨੂੰ ਧੱਕੇ ਵੀ ਕਰਦੇ ਰਹੇ, ਝੂਠੇ ਮੁਕੱਦਮੇ ਵੀ ਦਰਜ ਕਰਦੇ ਰਹੇ, ਬੜਾ ਕੁਝ ਜਲੀਲ ਬੜਾ ਕੁਝ ਹੋਇਆ, ਪਰ ਸਭ ਤੋਂ ਨਿਖੇਧ ਤੇ ਮਾੜਾ ਸਾਬਤ ਹੋਊਗਾ ਇਸ ਪੱਖ ਤੋਂ, ਇਹ ਲਿਖਿਆ ਜਾਊਗਾ।
ਤੁਹਾਡੇ ਨਾਲ ਤਾਂ ਯਾਰੀ ਬਹੁਤ ਸੀ ਮੁੱਖ ਮੰਤਰੀ
ਅੱਜ ਮੱਸਾ ਰੰਗੜ ਵਰਗੇ ਜਾਂ ਜ਼ਕਰੀਏ ਖਾਨ ਵਰਗੇ ਜਾਂ ਅਬਦਾਲੀ ਵਰਗੇ ਜਾਂ ਬੇਅੰਤੇ ਬੁੱਚੜ ਵਰਗੇ ਯਾਦ ਕੀਤੇ ਇਸ ਕਰਕੇ ਜਾਂਦੇ ਆ ਕਿ ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਉਹਨਾਂ ਨੇ ਚੱਕੀਆਂ ਵੀ ਸੀਗੀਆਂ, ਐ ਚੱਕ ਕੇ ਲੈ ਜਾਂਦੇ ਸੀਗੇ, ਉਹ ਗਜਨੀ ਦੇ ਬਾਜ਼ਾਰਾਂ 'ਚ ਵੇਚਦੇ ਸੀਗੇ, ਤੇ ਬੇਅੰਤੇ ਬੁੱਚੜ ਨੇ ਸਾਡੀਆਂ ਧੀਆਂ ਭੈਣਾਂ ਨੰਗੀਆਂ ਕਰਤੀਆਂ ਥਾਣੇ 'ਚ ਲਿਆ ਕੇ। ਇਹ ਉਹੀ ਰਾਹ ਤੁਰ ਪਿਆ।
ਲੋਕ ਤਾਂ ਇਹ ਵੀ ਕਹਿੰਦੇ ਆ ਉਦੋਂ ਤਾਂ ਲੱਖਾ ਘੁੱਟ ਘੁੱਟ ਜੱਫੀਆਂ ਪਾਉਂਦਾ ਸੀ, ਵਧਾਈਆਂ ਦਿੰਦਾ ਸੀ, ਅੱਜ ਉਹ ਜ਼ਕਰੀਆ ਖਾਨ ਬਣ ਗਿਆ, ਅੱਜ ਦੂਜੇ ਪਾਸੇ ਕਿਵੇਂ ਹੋ ਗਿਆ?
ਨਹੀਂ, ਮੈਂ ਤਾਂ ਕਦੇ ਕੋਈ ਵਧਾਈ, ਮੈਂ ਤਾਂ ਕਰ ਹੀ ਦੇਣੀ ਹੈ ਵਧਾਈ।
ਜਿਹੜੀਆਂ ਸੋਸ਼ਲ ਮੀਡੀਆ ਤੇ ਉਦੋਂ ਫੋਟੋਆਂ ਆਉਂਦੀਆਂ ਵੀ ਉਦੋਂ ਇੱਕ ਟੀਮ ਹੈ, ਬੀ ਟੀਮ ਕਹਿੰਦੇ ਸੀਗੇ ਲੱਖੇ ਨੂੰ।
ਮੈਂ ਕੈਪਟਨ ਅਮਰਿੰਦਰ ਨੂੰ ਮਿਲਿਆ, ਮੈਂ ਚਰਨਜੀਤ ਚੰਨੀ ਨੂੰ ਮਿਲਿਆ, ਮੈਂ ਭਗਵੰਤ ਨੂੰ ਵੀ ਮਿਲਿਆ। ਅਸੀਂ ਵਫਦ ਦੇ ਰੂਪ 'ਚ ਗਏ ਆ ਮਿਲਣ ਯਾਰ। ਅਸੀਂ ਗੱਲ ਕੀ ਲੈ ਕੇ ਗਏ ਆ ਵੀ ਭਾਈ ਪਾਣੀ ਡੂੰਘੇ ਹੋ ਚੱਲੇ, ਕੋਈ ਹੱਲ ਕਰ, ਸਾਡਾ ਦਰਿਆਵਾਂ ਦਾ ਪਾਣੀ ਖੋਹ ਕੇ ਦੂਜੇ ਸੂਬਿਆਂ ਨੂੰ ਦਿੱਤਾ ਗਿਆ, ਇਹਨੂੰ ਮੋੜ ਕੇ ਪੰਜਾਬ ਲਿਆਓ, ਕੋਈ ਕਹਾਣੀ ਬਣਾਓ ਇਸ ਤਰ੍ਹਾਂ ਦੀ। ਸਾਡੀਆਂ ਨੌਕਰੀਆਂ ਪੰਜਾਬ ਦੀਆਂ ਪੰਜਾਬੀਆਂ ਲਈ ਰਾਖਵੀਆਂ ਕਰੋ, ਜਿਵੇਂ ਹਿਮਾਚਲ 'ਚ ਆ, ਜਿਵੇਂ ਉੱਤਰਾਖੰਡ 'ਚ ਆ, ਪੰਜਾਬ ਦੀ ਜ਼ਮੀਨ ਬਾਹਰਲਾ ਬੰਦਾ ਨਾ ਖਰੀਦ ਸਕੇ, ਇਹ ਕਾਨੂੰਨ ਬਣਾਓ। ਉਹ ਜਿਵੇਂ ਹਿਮਾਚਲ 'ਚ ਆ, ਉੱਤਰਾਖੰਡ, ਰਾਜਸਥਾਨ 'ਚ ਆ। ਸਾਡੀ ਬੋਲੀ ਦਾ ਕੋਈ ਮਾਰੀ ਜਾ ਰਹੀ ਹੈ ਸਕੂਲਾਂ 'ਚ, ਉਹਦਾ ਹੱਲ ਕਰੋ। ਮੈਂ ਤਾਂ ਤਮਾਮ 10-11 ਮੁੱਦੇ ਲੈ ਕੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ, ਉਹ ਇਕੱਲਾ ਭਗਵੰਤ ਨੂੰ ਨਹੀਂ ਮਿਲਿਆ। ਹੁਣ ਮੈਂ ਕਿਹੜਾ ਭਗਵੰਤ ਨੂੰ ਕੋਈ ਨੌਕਰੀ ਮੰਗਣ ਗਿਆ ਸੀ ਵੀ ਮੇਰੇ ਪਰਿਵਾਰ ਦੇ ਮੈਂਬਰ ਨੂੰ ਜਾਂ ਮੈਨੂੰ ਨੌਕਰੀ ਦੇ, ਜਾਂ ਮੈਂ ਕੋਈ ਨਿੱਜੀ ਕੰਮ ਲੈਣ ਗਿਆ, ਜਾਂ ਮੈਂ ਕੋਈ ਠੇਕਾ, ਕੋਈ ਟੈਂਡਰ ਲਿਆ ਮੈਂ ਉਹਨਾਂ ਤੋਂ, ਤਿੰਨਾਂ ਮੁੱਖ ਮੰਤਰੀਆਂ ਤੋਂ। ਮੈਂ ਚੰਨੀ ਨੂੰ ਮਿਲਿਆ, ਮੈਂ ਕੈਪਟਨ ਨੂੰ ਮਿਲਿਆ, ਮੈਂ ਭਗਵੰਤ ਨੂੰ ਇਸ ਗੱਲ ਲਈ ਮਿਲਿਆ ਵੀ ਜਿਹੜੀ ਇਹਨਾਂ ਨੇ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੀ ਸੀਐਮ ਸਿਕਿਉਰਿਟੀ ਆ, ਉਹਦੇ ਵਿੱਚ ਸਿੱਧੇ ਭਰਤੀ ਕੀਤੇ ਬੰਦੇ ਬਾਹਰੋਂ ਲਿਆ ਕੇ, ਇੰਸਪੈਕਟਰ ਤੋਂ ਲੈ ਕੇ ਡੀਐਸਪੀ ਤੋਂ ਲੈ ਕੇ ਐਸਆਈ, ਹੌਲਦਾਰ ਤੋਂ ਲੈ ਕੇ ਸਿਪਾਹੀ ਤੋਂ ਲੈ ਕੇ, ਉਹ ਮਰਜ ਕਰਤੇ ਪੰਜਾਬ ਪੁਲਿਸ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਸਾਡੇ ਨੌਜਵਾਨ ਆ, ਸਾਡੇ ਮੁੰਡੇ ਨੇ, ਸਾਡੀਆਂ ਕੁੜੀਆਂ, ਉਹਨਾਂ ਦੇ ਹੱਕ ਮਾਰਤੇ।
ਉਹ ਮੁੱਦਾ ਬਣ ਕੇ ਰਹਿ ਗਿਆ।
ਮੈਂ ਉਹ ਮੁੱਦਾ ਬੜੇ ਜ਼ੋਰ ਸ਼ੋਰ ਨਾਲ ਉਭਾਰਿਆ ਸੀ।
ਹਾਂ।
ਪਹਿਲਾਂ ਕੈਪਟਨ ਨੂੰ ਮਿਲਿਆ ਇਸ ਮਸਲੇ ਨੂੰ ਲੈ ਕੇ, ਫਿਰ ਆਪਣੇ ਸੀਗੇ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹ ਸੀਗੇ ਉਹਨਾਂ ਕੋਲ ਪੁਲਿਸ ਵਾਲਾ ਵਿਭਾਗ ਉਹਨਾਂ ਕੋਲ ਸੀਗਾ, ਉਹਨਾਂ ਨੂੰ ਵੀ ਮਿਲਿਆ, ਪ੍ਰਗਟ ਸਿੰਘ ਨੂੰ ਵੀ ਮਿਲਿਆ, ਆਪਣੇ ਨਵਜੋਤ ਸਿੰਘ ਸਿੱਧੂ ਨੂੰ ਵੀ ਮਿਲਿਆ ਕਾਂਗਰਸ ਸਰਕਾਰ ਵੇਲੇ। ਇਹ ਸਾਰਿਆਂ ਨੂੰ ਮਿਲਦਾ ਰਿਹਾ। ਮੈਂ ਫਿਰ ਭਗਵੰਤ ਨੂੰ ਵੀ ਮਿਲਿਆ ਵੀ ਆਹ ਜਿਹੜੇ ਮੁੱਦੇ ਨੇ, ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ। ਅਸੀਂ ਸਾਡੇ ਮੁੰਡੇ ਕੁੜੀਆਂ ਜਾਂ ਚਿੱਟਾ ਖਾ ਪੀ ਕੇ ਮਰ ਰਹੇ ਜਾਂ ਬਾਹਰ ਨੂੰ ਭੱਜ ਰਹੇ ਆ, ਨੌਕਰੀਆਂ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਇਹ ਸਾਰੇ ਉਹ ਤਮਾਮ ਮੁੱਦੇ ਲੈ ਕੇ ਮੈਂ ਸਾਰੇ ਮੁੱਖ ਮੰਤਰੀ ਨੂੰ ਮਿਲਦਾ ਰਿਹਾ। ਹੋਰ ਕੋਈ ਮੈਨੂੰ ਦੱਸ ਦੇ ਹੁਣ ਤੱਕ ਲਿਆ ਦੇ ਵੀ ਹਾਂ ਤੂੰ ਤਾਂ ਕੈਪਟਨ ਤੋਂ ਆ ਟੈਂਡਰ ਲੈ ਗਿਆ, ਠੇਕੇ ਲੈ ਗਿਆ, ਜਾਂ ਤੂੰ ਭਗਵੰਤ ਨਾਲ ਯਾਰੀ ਸੀ ਤੇਰੀ, ਤੂੰ ਭਗਵੰਤ ਤੋਂ ਆ ਨਿੱਜੀ ਕੰਮ ਲੈ ਲਿਆ। ਕੋਈ ਇੱਕ ਵੀ ਇੱਕ ਪੈਸੇ ਦਾ ਕੰਮ ਕੱਢ ਕੇ ਦਿਖਾਵੇ। ਉਲਟਾ ਭਗਵੰਤ ਨੇ ਤਾਂ ਮੇਰੇ ਤੇ ਪਰਚਾ ਦਿੱਤਾ ਤਰਨ ਤਾਰਨ ਚਿੱਟੇ ਦਾ ਸਾਲ ਪਹਿਲਾਂ, ਆਹ 307 ਦਾ ਨਵਾਂ ਇਰਾਦਾ ਕਤਲ ਦਾ ਹੋਰ ਦਿੱਤਾ। ਇਹ ਦੋ ਪਰਚੇ ਮੇਰੇ ਚਲਾਨ ਪੇਸ਼ ਕਰਾਤਾ ਇੱਥੇ। ਇੱਕ ਤਾਂ ਲੰਬੀ ਮੁਕਤਸਰ ਮੇਰਾ ਪਰਚਾ ਸੀਗਾ, ਜਦੋਂ ਮੈਂ ਬਾਦਲਾਂ ਦੇ ਘਰ ਦਾ ਘਿਰਾਓ ਕਰਨ ਗਈ ਬੇਅਦਬੀ ਵਾਲੇ ਮਸਲੇ ਨੂੰ ਲੈ ਕੇ, ਗੁਰੂ ਸਾਹਿਬ ਦੀ ਬੇਅਦਬੀ ਹੋਈ ਉਦੋਂ, ਉਹ ਪਰਚਾ ਮੇਰਾ ਚਲਾਨ ਦਵਾਤਾ ਇਹਨਾਂ ਨੇ। ਇਹ ਤਾਂ ਮੈਨੂੰ ਤਾਂ ਆਹ ਨਾਮ ਦੇ ਰਿਹਾ ਜਿਹੜੇ ਕਹਿੰਦੇ ਯਾਰੀ ਹੈ ਭਗਵੰਤ ਨਾਲ ਜਾਂ ਭਗਵੰਤ ਨਾਲ ਨੇੜਤਾ। ਯਾਰ ਕਿਸੇ ਪਾਸੇ ਬਖਸ਼ੋ ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ। ਜਿਹੜੇ ਬੰਦਿਆਂ ਨੇ, ਮੈਨੂੰ ਨਹੀਂ ਪਤਾ ਉਹਨਾਂ ਨੇ ਮਿੱਥ ਕੇ ਏਜੰਡਾ ਚਲਾਇਆ ਮੇਰੇ ਖਿਲਾਫ।
ਏਜੰਡਾ ਕੌਣ ਚਲਾ ਰਿਹਾ ਹੈ? ਏਜੰਸੀਆਂ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਕੌਣ ਹੈ? ਏਜੰਡਾ ਕੌਣ ਚਲਾ ਰਿਹਾ?
ਇਸ ਵੇਲੇ ਜਿੰਨੇ ਵੀ IT cell ਨੇ ਸਾਰੀਆਂ ਧਿਰਾਂ ਦੇ, ਜਿੰਨੀਆਂ ਏਜੰਸੀਆਂ ਨੇ ਜਾਂ ਜਿਹੜੀ ਸਰਕਾਰ ਆ ਜਾਂ ਜਿਹੜਾ ਪੁਲਿਸ ਦਾ ਵਰਤਾਂਤ ਆ, ਉਹ ਮੇਰੇ ਖਿਲਾਫ ਘੜਨ ਦੀ ਕੋਸ਼ਿਸ਼ ਕੀਤੀ ਗਈ ਕਿ ਲੱਖਾ ਉੱਥੇ ਕਿਵੇਂ ਪਹੁੰਚ ਗਿਆ, ਲੱਖਾ ਸੈਟਿੰਗ ਨਾਲ ਪਹੁੰਚ ਗਿਆ, ਲੱਖਾ ਇਕੱਲਾ ਕਿਵੇਂ ਵਗ ਗਿਆ, ਲੱਖੇ ਨੇ ਸਮਝੌਤਾ ਇਕੱਲੇ ਨੇ ਕਿਵੇਂ ਕਰ ਲਿਆ। ਪਹਿਲੇ ਤਾਂ ਮੈਂ ਦੱਸ ਚੁੱਕਿਆ, ਮੈਂ ਇਕੱਲਾ ਹੈ ਹੀ ਨਹੀਂ ਸੀ ਭਰਾਵੋ ਉੱਥੇ, ਦੂਜੇ ਵੀ ਪਹੁੰਚੇ ਆ, ਸਾਰਿਆਂ ਦੀ ਸਹਿਮਤੀ ਨਾਲ ਇਹ ਗੱਲਬਾਤ ਹੋਈ ਹੈ, ਸਾਰੀ ਸੰਗਤ ਦੀ ਪ੍ਰਵਾਨਗੀ ਲੈ ਕੇ ਵੀ ਭਾਈ ਆਹ ਸਭ ਫੈਸਲਾ ਹੋਇਆ। ਅਸਲ ਤਾਂ ਵੱਡਾ ਯੋਗਦਾਨ ਤਾਂ ਉੱਥੇ ਲੋਕਾਂ ਦਾ ਨਾ, ਨੌਜਵਾਨਾਂ ਦਾ, ਜਿਹੜੇ ਪਹੁੰਚੇ ਨੇ ਇੰਨੀਆਂ ਰੋਕਾਂ ਦੇ ਬਾਵਜੂਦ, ਡਾਂਗਾਂ ਖਾ ਕੇ ਵੀ।
ਹੁਣ ਲੱਖੇ ਤੇ ਪਰਚਾ ਹੋ ਗਿਆ 307 ਦਾ, ਫਿਰ ਲੱਖਾ ਸੰਘਰਸ਼ ਕਰੂਗਾ ਕਿ ਗ੍ਰਿਫਤਾਰੀ ਦੇਊ?
ਪਹਿਲੀ ਗੱਲ ਨਹੀਂ, ਮੈਂ ਹੁਣ ਫੜ ਲੈਣਾ, ਆਪਾਂ ਭੱਜੇ ਥੋੜ੍ਹੀ ਆ। ਨਹੀਂ, ਮੈਂ ਭੱਜ ਕੇ ਜਾਊਂ ਕਿੱਥੇ? ਮੈਂ ਤਾਂ ਇਸ ਮਿੱਟੀ ਲਈ ਲੜਨਾ ਹੈ ਯਾਰ। ਮੈਂ ਜੇਲ੍ਹ ਵੀ ਜਾਣ ਨੂੰ ਤਿਆਰ ਹਾਂ, ਫੜ ਲੈਣ, ਕੋਈ ਗੱਲ ਨਹੀਂ। ਮੈਂ ਪਹਿਲਾਂ ਵੀ ਨਹੀਂ ਭੱਜਿਆ ਕਿਤੇ, ਨਹੀਂ ਨਾ ਮੈਂ ਭੱਜਣਾ, ਨਾ ਮੈਂ ਲੁਕਣਾ। ਭੱਜੂ ਤਾਂ ਮੈਂ ਜਾਂ ਚੋਰ ਹੋਵਾਂ ਜਾਂ ਮੈਂ ਕੋਈ ਗਲਤ ਕੰਮ ਕੀਤਾ ਹੋਵੇ। ਠੀਕ ਹੈ, ਪਰਚਾ ਦਿੰਦੇ ਆ, ਇਹ ਲੋਕਾਂ ਨੇ ਦੇਖਣਾ, ਇਹ ਲੋਕਾਂ ਨੇ ਦੇਖਣਾ ਵੀ ਲੋਕ ਖੜਦੇ ਆ। ਮੈਂ ਕਹਿੰਦਾ ਜੇ ਕਿਤੇ ਅਸੀਂ ਮੂਸੇ ਵਾਲੇ ਵੇਲੇ ਖੜੇ ਹੁੰਦੇ ਨਾ, ਮੈਂ ਉਦੋਂ ਵੀ ਪਿੱਟਿਆ ਸੀ ਜਿੱਧਰ ਲਾਸ਼ ਪਈ ਸੀ। ਮੈਂ ਕਿਹਾ ਓਏ ਇਹ ਆਮ ਕਤਲ ਨਹੀਂ, ਇਹਦੇ ਆਪਾਂ ਰੌਲਾ ਗੋਲਾ ਪਾਈਏ, ਸਟੇਟ ਦਾ ਕਰਾਇਆ ਹੋਇਆ ਕਤਲ ਆ, ਏਜੰਸੀਆਂ ਦਾ ਕਰਾਇਆ ਹੋਇਆ ਕਤਲ ਆ। ਉੱਥੇ ਰਾਜਨੀਤੀ ਹੋਈ।
Amritpal ਵੇਲੇ ਬੋਲਦੇ ਉਦੋਂ ਵੀ।
Amritpal ਵੇਲੇ ਉਹਦਾ ਮੈਂ ਵਾਰ-ਵਾਰ ਵਾਰ-ਵਾਰ ਮੈਂ ਕਹਿੰਦਾ ਕਿਹੜਾ ਬੰਦਾ ਮੈਨੂੰ ਕੋਈ ਬਾਂਹ ਖੜੀ ਕਰਕੇ ਮੇਰੇ ਸਾਹਮਣੇ ਲਿਆ ਤੂੰ, ਜਿਹੜਾ ਬੰਦਾ ਕਹਿੰਦਾ ਵੀ ਮੈਂ ਬੋਲਿਆ ਤੇ ਮੈਂ ਰੌਲਾ ਪਾਇਆ, ਸਾਰੀਆਂ ਪੰਥਕ ਧਿਰਾਂ ਵੀ ਚੁੱਪ ਕਰ ਗਈਆਂ।
ਉਦੋਂ ਕਹਿੰਦੇ ਚੁੱਪ ਸੀ ਸਾਰੇ ਕਹਿੰਦੇ।
ਪੰਥਕ ਧਿਰਾਂ ਦਾ Amritpal ਦੇ ਖਿਲਾਫ ਹੀ ਹੋਈਆਂ ਖੜੀਆਂ ਸੀ ਉਦੋਂ। ਕਿੰਨਾ ਪ੍ਰਚਾਰ ਦੇ ਖਿਲਾਫ ਕੀਤਾ, ਐਂ ਕਰਾ ਦੂ, ਮੁੰਡੇ ਮਰਵਾ ਦੂ, ਮਾਹੌਲ ਖਰਾਬ ਕਰ ਦੂ।
ਪੰਥਕ ਧਿਰਾਂ ਨਾਲ ਤਾਂ ਮਗਰੋਂ ਤਾਂ ਤੁਸੀਂ ਵੀ ਪ੍ਰਚਾਰ ਕਰਦੇ ਰਹੇ ਹੋ, ਉਹਨਾਂ ਦੇ ਨਾਲ ਵੋਟਾਂ ਮੰਗਦੇ ਰਹੇ ਹੋ।
ਕਿਹੜੀਆਂ ਨਾ?
ਜਿਹੜੀਆਂ ਪੰਥਕ ਧਿਰਾਂ ਹੈਗੀਆਂ ਅੱਜ ਕੱਲ੍ਹ।
ਨਹੀਂ, ਬਾਹਲੇ ਨੇ ਪੰਥਕ ਧਿਰਾਂ, ਇੱਕ ਨਹੀਂ ਨਾ ਹੈਗੀਆਂ, ਬਥੇਰੀਆਂ ਪੰਥਕ ਧਿਰਾਂ ਨੇ। ਮੈਂ ਕਹਿੰਦਾ 18 ਮਾਰਚ ਨੂੰ Amritpal ਦੇ ਮਗਰ ਪੁਲਿਸ ਲੱਗਦੀ ਹੈ, 19 ਮਾਰਚ ਨੂੰ ਮੂਸੇਵਾਲੇ ਦੀ ਬਰਸੀ ਹੈ ਮਾਨਸਾ ਦਾਣਾ ਮੰਡੀ 'ਚ। ਮੇਰੀਆਂ ਚੱਕ ਕੇ ਉਸ 19 ਮਾਰਚ ਦੀਆਂ ਤੁਸੀਂ ਇੰਟਰਵਿਊਆਂ ਸੁਣੋ। ਮੈਂ ਕਿਹਾ ਲੋਕੋ ਘਰਾਂ 'ਚ ਨਾ ਵੜੋ, ਨਿਕਲੋ ਬਾਹਰ, ਆਪਾਂ ਨੂੰ ਖੜਨ ਦਾ ਨਾਲ ਖੜਨਾ ਚਾਹੀਦਾ। ਮੈਂ 21 ਤਰੀਕ ਨੂੰ ਬਠਿੰਡੇ ਹਾਜੀ ਰਤਨ ਗੁਰਦੁਆਰੇ ਇਕੱਠ ਰੱਖਦਾ, 23 ਨੂੰ ਇਕੱਠ ਰੱਖਦਾ ਇਸੇ ਗੁਰੂ ਘਰ ਹਾਜੀ ਰਤਨ ਬਠਿੰਡੇ, 50 ਬੰਦੇ ਨਹੀਂ ਆਉਂਦੇ ਉੱਥੇ, 2-3 ਹਜ਼ਾਰ 5,000 ਪੁਲਿਸ ਵਾਲਾ ਖੜਾ ਹੁੰਦਾ ਸਾਡੇ ਮੂਹਰੇ। ਸਾਨੂੰ ਮੈਂ ਮਾਰਚ ਵੀ ਅਸੀਂ ਕਰਦੇ ਹਾਂ ਹਾਜੀ ਰਤਨ ਤੋਂ ਲੈ ਕੇ ਗੁਰੂ ਘਰ ਤੋਂ ਨਿਕਲ ਕੇ ਅਸੀਂ ਚੌਂਕ ਤੱਕ ਆਉਂਦੇ ਹਾਂ, ਤਾਂ ਬੰਦਿਆਂ ਦੀ ਉਨੀ ਸਮਰੱਥਾ ਹੀ ਨਹੀਂ ਹੁੰਦੀ, ਨੈੱਟ ਬੰਦ ਹੁੰਦਾ। ਹਰੀਕੇ ਪੱਤਨ ਪੁਲ ਦੇ ਉੱਤੇ ਕਿੰਨੇ ਸਾਡੇ ਬੰਦੇ ਕੁੱਟੇ ਉਦੋਂ ਪੁਲਿਸ ਨੇ, ਗੱਡੀਆਂ ਭੰਨ, ਗੱਡੀਆਂ ਦੇ ਵਿੱਚੋਂ ਸ਼ੀਟਾਂ ਪਾੜ, ਗੇਅਰ ਤੋੜ, ਸਟੀਅਰਿੰਗ ਤੋੜ, ਬੰਦਿਆਂ ਦੇ 307 ਦੇ ਆਪਣਾ ਕੀ ਨਾਂ ਮੱਖੂ ਵਾਲਾ ਪੱਤਰਕਾਰ, ਉਹਨਾਂ ਦੇ ਨਾ ਦੂਜਾ ਭਰਾ ਹਰਪ੍ਰੀਤ ਮੱਖੂ ਦਾ, ਉਹਦੇ ਵੀ 307 ਦਾ ਪਰਚਾ ਦਰਜ, ਉਹਦੇ ਪਿਓ ਦੇ ਘਰੇ ਬੈਠੇ 307 ਦਾ ਪਰਚਾ ਦਰਜ ਹੋ ਗਿਆ ਸੀ ਉਦੋਂ। ਲੋਕਾਂ ਦੇ ਮੋਬਾਈਲ ਖੋਹ ਖੋਹ ਕੇ ਪੁਲਿਸ ਨੇ ਦਰਿਆਵਾਂ ਸਿੱਟਤੇ ਸੀ। ਮੈਂ ਉਦੋਂ ਵੀ ਡਟ ਕੇ ਬੋਲਿਆ ਸੀ। ਖੜਾ ਕਿੱਥੇ ਨੇ ਦੱਸ ਤਾਂ ਦਿਓ। ਅੱਜ ਗੱਲਾਂ ਕਰਨੀਆਂ ਸੌਖੀਆਂ ਯਾਰ।
ਅੱਜ ਲੱਖਾ ਇਕੱਲਾ ਮਹਿਸੂਸ ਕਰਦਾ, ਲੱਗਦਾ ਇਕੱਲਾ ਰਹਿ ਗਿਆ?
ਨਹੀਂ, ਦੇਖੋ, ਮੈਂ ਇੱਕ ਮੰਨ ਕੇ ਚੱਲਦਾ ਕਿ ਯਾਰ ਤੁਹਾਡੇ ਨਾਲ ਤੁਹਾਡਾ ਪ੍ਰਮਾਤਮਾ ਹੋਣਾ ਚਾਹੀਦਾ, ਤੁਹਾਡਾ ਵਾਹਿਗੁਰੂ ਤੁਹਾਡੇ ਵੱਲ ਆ ਨਾ, ਤੇ ਬਾਕੀ ਬਾਈ ਲੋਕਾਂ ਦਾ ਸਾਥ ਬਹੁਤ, ਹੌਸਲਾ ਹੀ ਬਹੁਤ ਹੈ, ਤੋਰੀ ਫਿਰਦਾ। ਮੈਂ ਪਿੰਡਾਂ 'ਚ ਜਾਂਦਾ ਬੋਲਦਾ, ਜਦੋਂ ਭਾਨੇ ਵਾਲੇ ਮਸਲੇ 'ਚ ਨਾ ਮੈਂ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ 'ਚ ਗਿਆ, ਗੁਰੂ ਘਰਾਂ 'ਚ ਮੈਂ ਬੋਲਣ ਜਾਂਦਾ ਹੁੰਦਾ ਸੀ। ਮੈਂ ਗੁਰਦੁਆਰੇ ਬੋਲਦਾ ਤੇ 200, 250, 400, 500 ਬੰਦਾ ਆਰਾਮ ਨਾਲ ਪੰਜਾਂ ਸੱਤਾਂ ਮਿੰਟਾਂ 'ਚ ਇਕੱਠਾ ਹੁੰਦਾ ਗੁਰੂ ਘਰ ਦੇ ਬਾਹਰ 'ਚ ਆ ਜਾਂਦਾ ਮੇਰੀ ਆਵਾਜ਼ ਸੁਣ ਕੇ। ਉੱਥੇ ਨਿਕਲ ਕੇ ਘਰਾਂ 'ਚੋਂ ਮਾਵਾਂ ਸਿਰ ਪਲੋਸਦੀਆਂ ਹਨਾ, ਆਸ਼ੀਰਵਾਦ ਦਿੰਦੀਆਂ ਨੇ, ਅਸੀਸਾਂ ਦਿੰਦੀਆਂ ਨੇ ਕਿ ਪੁੱਤ ਸਾਡੀ ਉਮਰ ਵੀ ਤੈਨੂੰ ਲੱਗ ਜੇ। ਤਾਂ ਯਾਰ ਬੰਦੇ ਨੂੰ ਅੰਦਰੋਂ ਹੀ ਹੌਸਲਾ ਹੋ ਜਾਂਦਾ ਵੀ ਯਾਰ ਨਹੀਂ, ਇਹ ਲੋਕ ਇੰਨਾ ਪਿਆਰ ਕਰਦੇ ਨੇ ਹਨਾ।
ਹੌਸਲਾ ਹੁੰਦਾ।
ਉੱਥੇ ਮੈਨੂੰ ਇੱਕ ਅਧਿਕਾਰੀ ਕਹਿੰਦਾ ਨਾ, ਜਦੇ ਮੋਰਚਾ ਆਪਣਾ ਉੱਥੇ ਹਲੇ ਸ਼ੁਰੂ ਹੋਇਆ ਸੀਗਾ 3 ਤਰੀਕ ਨੂੰ, ਪਾਸੇ ਲੈ ਗਿਆ ਮੈਨੂੰ ਇੱਕ, ਕਹਿੰਦਾ ਤੈਨੂੰ ਰਿਟੇਨ ਕਰ ਲੈਂਦੇ ਆ।
ਸੰਗਰੂਰ। ਅੱਛਾ। ਅੱਛਾ।
ਉਦੋਂ ਥੋੜ੍ਹੀ ਸੀ ਉੱਥੇ ਪਹੁੰਚੇ ਮੈਂ।
ਠੀਕ ਹੈ।
ਕਹਿੰਦਾ ਇਹਨਾਂ ਨੇ ਡਾਂਗਾ ਮਾਰ ਕੇ ਭਜਾ ਦਿਆਂਗੇ, ਕਹਿੰਦਾ ਆਗੂ ਐਂ ਕਰਦੇ ਹੁੰਦੇ ਆ, ਨਜ਼ਰਬੰਦ ਹੋ ਜਾ। ਮੈਂ ਕਿਹਾ ਗੱਲ ਕਿਸੇ ਹੋਰ ਨਾ ਕਰੋ। ਮੈਂ ਕਿਹਾ ਮੈਨੂੰ ਦੱਸੋ, ਜਿਹੜੇ ਆਹ ਵਿਚਾਰੇ ਆਏ ਆ, ਇਹਨਾਂ ਨੇ ਮੈਂਬਰ ਬਣਨਾ, ਸਰਪੰਚ ਬਣਨਾ, MLA, MP ਬਣਨਾ, ਇਹਨਾਂ ਦਾ ਕੋਈ ਲਾਲਚ ਹੈ ਇੱਥੇ?
ਇਹ ਦਿਲੋਂ ਸੱਚੇ ਬੰਦੇ ਨੇ, ਸੱਚਾਈ ਖਾਤਰ ਆਏ ਨੇ, ਅੰਦਰ ਦਰਦ ਹੈ ਇਹਨਾਂ ਦੇ। ਅੱਜ ਮੈਂ ਇਹਨਾਂ ਨੂੰ ਵੇਚ ਜੂੰਗਾ ਤੇ ਮੈਨੂੰ ਕਿਸੇ ਦਰਗਾਹ ਵੀ ਢੋਈ ਨਹੀਂ।
ਲੱਖਾ ਵੇਚੂਗਾ ਨਹੀਂ ਕਿਸੇ ਨੂੰ?
ਨਹੀਂ ਨਹੀਂ ਯਾਰ, ਜੇ ਮੈਂ ਇਸ ਤਰ੍ਹਾਂ ਕਰਨਾ ਹੁੰਦਾ ਤਾਂ ਮੈਂ ਉਹਦੀ ਸੈਟਿੰਗ ਕਰਕੇ ਮੈਂ ਵੀ ਕਹਿ ਦਿੰਦਾ ਮੈਨੂੰ ਵੀ ਘੇਰ ਲਿਆ ਜੀ ਘਰੇ। ਮੈਨੂੰ ਇੱਕ ਨੂੰ ਘੇਰ ਲਿਆ ਸੀ, ਮੈਨੂੰ ਪਤਾ ਸੀਗਾ ਨਾ ਘੇਰਨਗੇ ਯਾਰ, ਨਜ਼ਰਬੰਦ ਕਰਨਗੇ, ਪਰ ਆਪਾਂ ਉਦੋਂ ਪਹਿਲਾਂ ਹੀ ਪਾਸੇ ਆਸੇ ਹੋਣਾ। ਇਹ ਤਾਂ ਸਾਡੀ ਪਹਿਲਾਂ ਹੀ ਮੀਟਿੰਗ ਤੈਅ ਹੋ ਗਈ ਸੀ। ਮੈਂ ਨਹੀਂ ਕਹਿੰਦਾ ਵੀ ਜਿਹੜੇ ਨਜ਼ਰਬੰਦ ਹੋਏ ਆ ਜਾਂ ਘਿਰੇ ਆ ਉਹ ਕਿਸੇ ਸੈਟਿੰਗ ਨਾਲ ਘਿਰੇ ਆ। ਠੀਕ ਆ, ਬੰਦੇ ਘਿਰ ਜੇ ਵੀ ਜਾਂਦੇ ਨੇ, ਐਡੀ ਨਹੀਂ ਗੱਲ ਹੁੰਦੀ। ਪਰ ਮੈਂ ਇਹ ਗੱਲ ਕਰਨਾ ਵੀ ਜਦੋਂ ਸਾਨੂੰ ਇਹ ਪਤਾ ਨਾ ਵੀ ਅਸੀਂ ਸੰਘਰਸ਼ਾਂ 'ਚ ਆ, ਤੇ ਸਾਨੂੰ ਇਹ ਜੀ ਤਾਂ ਫਿਰ ਮਤਲਬ ਕਿ ਧਿਆਨ ਰੱਖਣਾ ਹੀ ਪੈਂਦਾ ਹੁੰਦਾ ਵੀ ਯਾਰ ਇੱਥੋਂ ਆਹ ਪੈਂਤੜੇਬਾਜ਼ੀ ਨਾਲ ਐਂ ਨਿਕਲਣਾ, ਇੱਥੋਂ ਐਂ ਹੋਣਾ, ਇੱਥੋਂ ਐਂ ਹੋਣਾ। ਸੰਘਰਸ਼ਾਂ 'ਚ ਬੰਦਾ ਇਹੀ ਤਾਂ ਚੀਜ਼ਾਂ ਸਿੱਖਦਾ। ਮੈਂ ਦਿੱਲੀ ਕਿਸਾਨੀ ਮੋਰਚੇ 6 ਮਹੀਨੇ ਘਰੋਂ ਬਾਹਰ ਰਿਹਾ ਨਾ, ਪੁਲਿਸ ਵੀ ਲੱਭਦੀ ਰਹੀ ਆ, ਲੱਖ ਰੁਪਈਆ ਸਿਰ ਤੇ ਇਨਾਮ ਵੀ ਸੀ, ਪਰ ਮੈਂ ਉਹਦੇ ਬਾਵਜੂਦ ਵੀ ਇੱਥੇ ਪ੍ਰਚਾਰ ਵੀ ਕਰਦਾ ਸੀ ਤੇ ਕਾਫਲੇ ਵੀ ਉੱਧਰ ਨੂੰ ਦਿੱਲੀ ਵੱਲ।
307 ਦੇ ਪਰਚੇ ਦੇ ਬਾਅਦ ਕਿਸੇ ਅਧਿਕਾਰੀ ਨਾਲ, ਕਿਸੇ ਅਫਸਰ ਨਾਲ ਗੱਲਬਾਤ ਹੋਈ?
ਨਾ।
ਕਿਸੇ ਨੇ ਫੋਨ ਕੀਤਾ?
ਨਹੀਂ, ਨਾ, ਨਾ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਗੱਲ ਮੈਂ ਹੀ ਕਰਨੀ ਹੈ, ਆਪਾਂ ਕਾਹਦੀ ਗੱਲ ਕਰਨੀ ਹੈ? ਠੀਕ ਆ ਭਾਈ, ਤੁਹਾਡੀ ਸਰਕਾਰ ਆ, ਤੁਹਾਡਾ ਜ਼ੋਰ ਆ, ਦੇ ਦਿਓ ਪਰਚਾ, ਦੇ ਦਿਓ ਚੱਕ ਕੇ ਅੰਦਰ, ਕੋਈ ਗੱਲ ਨਹੀਂ, ਲੜਾਂਗੇ ਪਰ ਦਬਦੇ ਨਹੀਂ।
ਲੱਖਾ ਤਿਆਰ ਆ ਫਿਰ?
ਨਾ, ਦੱਬਣ ਵਾਲੀ ਗੱਲ
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਦੱਬਦਾ ਨਹੀਂ।
ਇਹ ਨਹੀਂ, ਇਹ ਤਾਂ ਪੱਤਾ ਹੀ ਪਾੜ ਦੇਣਾ ਵੀ ਤੁਸੀਂ ਪਰਚਿਆਂ ਨਾਲ। ਹਾਂ, ਜਿੱਦੇ ਮੈਂ ਤਾਂ ਇੱਥੋਂ ਤੱਕ ਵੀ ਕਹਿੰਦਾ ਵੀ ਇਹ ਤਾਂ ਜੇ ਤੁਸੀਂ ਮਰਵਾ ਵੀ ਦਿੱਤਾ, ਇਹ ਤਾਂ ਸਿਵਿਆਂ ਚੋਂ ਵੀ ਆਵਾਜ਼ ਗੂੰਜੂਗੀ, ਹਾਂ, ਇਹ ਨਹੀਂ, ਦੇਖੋ ਇਹ ਤਾਂ ਤੁਰੇ ਆ, ਹੁਣ ਅਗਲਾ ਪਿੱਛਾ ਨਹੀਂ ਦੇਖਣਾ ਵੀ ਕੀ ਹੁੰਦਾ।
ਬੋਲੂਗਾ।
ਪੰਜਾਬ ਲਈ ਤੁਰੇ ਆ, ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਬਥੇਰੇ ਮਰਵਾਏ ਆ, ਹੁਣ ਮਰਵਾ ਦਿਓ। ਹੁਣ ਚੱਕ ਕੇ ਇੱਕ ਆਹ ਬੜੀ ਗੱਲ ਚਲਾਉਂਦੇ ਆ ਯਾਰ, ਇਹ ਸਿਕਿਉਰਿਟੀ ਨਾਲ ਕਿਵੇਂ ਆ ਗਿਆ ਉੱਥੇ?
ਮੈਂ ਨਹੀਂ ਸਵਾਲ ਕਰਿਆ।
ਨਹੀਂ, ਮੈਨੂੰ ਪੱਤਰਕਾਰਾਂ ਨੇ ਕਹੀਆਂ ਨੇ ਵੀ ਤੇਰੇ ਕੋਲ ਸਿਕਿਉਰਿਟੀ ਤੇ ਸਿਕਿਉਰਿਟੀ ਦਾ ਕੀ ਆ? ਸਿਕਿਉਰਿਟੀ ਦਾ ਮੈਂ ਇੱਥੇ ਛੱਡ ਕੇ ਹੁਣ ਵਗ ਜਾਂਦਾ, ਤਾਂ ਮੇਰੀ ਮਰਜ਼ੀ ਹੈ ਨਾ। ਜਦੋਂ ਮੈਂ ਰੂਪੋਸ਼ ਹੋਊਂਗਾ, ਮੈਂ ਸਿਕਿਉਰਿਟੀ ਨੂੰ ਥੋੜੀ ਨਾਲ ਲਈ ਫਿਰ ਦੱਸ ਕੇ ਜਾਊਂਗਾ ਮੈਂ ਕਿੱਥੇ ਜਾਣਾ, ਤੇ ਮੇਰੀ ਮਰਜ਼ੀ ਹੈ। ਜਦੋਂ ਮੈਨੂੰ ਪਤਾ ਕੋਈ ਇਹੋ ਜਿਹੀ ਗੱਲਬਾਤ ਹੈ, ਇਹ ਥੋੜੀ ਜਿੱਦ ਕਰਨਗੇ ਵੀ ਨਾਲ ਜਾਵਾਂਗੇ। ਇਹਨੂੰ ਮੈਂ ਕਹੂੰ ਭਰਾਵਾ ਇੱਥੇ ਚੁੱਪ ਕਰਕੇ ਬਹਿ ਜਾਓ।
ਪਰ ਸਿਕਿਉਰਿਟੀ ਨੂੰ ਨਾਲ ਲੈ ਕੇ ਜਾਣਾ, ਫੇਰ ਕਿਤੇ ਉਹ ਮੂਸੇ ਵਾਲਾ ਘਟਨਾਕ੍ਰਮ ਹੋ ਗਿਆ, ਫੇਰ ਸਰਕਾਰ ਜ਼ਿੰਮੇਵਾਰ।
ਨਹੀਂ, ਸੁਣੋ, ਤੁਸੀਂ ਟਾਰਗੇਟ ਕਦੋਂ ਹੁੰਦੇ ਆ? ਤੁਸੀਂ ਟਾਰਗੇਟ ਹੁੰਦੇ ਹੋ, ਤੁਸੀਂ ਦੱਸੀ ਹੋਈ ਜਗ੍ਹਾ ਤੇ ਜਾ ਰਹੇ ਹੋ ਜਾਂ ਪਹਿਲਾਂ ਐਲਾਨ ਕਰਕੇ ਜਾ ਰਹੇ ਹੋ। ਮੈਂ ਰੂਪੋਸ਼ ਹੀ ਹੋ ਗਿਆ, ਮੈਨੂੰ ਪੁਲਿਸ ਲੱਭਦੇ, ਮੈਂ ਰੂਪੋਸ਼ ਹੀ ਹੋ ਗਿਆ, ਮੰਨ ਲਾ ਮੈਂ ਕਿਸੇ ਲੁੱਕ ਕੇ ਜਾ ਰਿਹਾ ਮੈਂ, ਤਾਂ ਫਿਰ ਮੈਨੂੰ ਪਤਾ ਹੁੰਦਾ ਨਾ ਮੈਂ ਕਿਵੇਂ ਨਿਕਲਣਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਕੋਈ ਇਸ ਕੰਮ 'ਚ ਨਵਾਂ ਨਹੀਂ ਆ, ਮੈਂ ਫਰਾਰੀਆਂ ਵੀ ਬਥੇਰੀਆਂ ਕੱਟੀਆਂ ਨੇ, ਹਨਾ। ਤਾਂ ਬੰਦੇ ਨੂੰ ਪਤਾ ਹੁੰਦਾ ਵੀ ਯਾਰ ਬੰਦਾ ਕਿਹੜੇ ਤਰੀਕੇ ਨਾਲ ਕਿਵੇਂ ਬੰਦੇ ਨੇ ਨਿਕਲਣਾ, ਕਿਵੇਂ ਬਚਣਾ। ਸੋ ਇਸ ਕਰਕੇ ਇਹ ਗੱਲਾਂ ਯਾਰ ਕੋਈ ਤੰਤ ਕੋਈ ਮਾਇਨੇ ਨਹੀਂ ਰੱਖਦੀਆਂ। ਬਸ ਮੈਂ ਇਹਨਾਂ ਗੱਲਾਂ ਦਾ ਜਵਾਬ ਦੇਣਾ ਵੀ ਨਹੀਂ ਚਾਹੁੰਦਾ। ਕਈ ਮੇਰੇ ਸੱਜਣ ਮਿੱਤਰ ਫੋਨ ਵੀ ਕਰਦੇ ਆ ਕਿ ਲੱਖੇ ਛੱਡ, ਬਹੁਤ ਦੁਨੀਆ ਬੋਲਦੀ ਆ, ਜਵਾਬ ਦੇਣਾ ਛੱਡ ਦੇ। ਮੈਂ ਬਹੁਤੀਆਂ ਗੱਲਾਂ ਦਾ ਤੂੰ ਦੇਖਿਆ ਕਦੇ ਮੈਂ ਕਿਸੇ ਨੂੰ ਰਿਐਕਟ ਕਰਦਾ, ਮੈਂ ਜਵਾਬ ਦਿੰਦਾ? ਮੈਨੂੰ ਬਹੁਤ ਲੋਕ ਕੋਈ ਗਾਲਾਂ ਕੱਢੀ ਜਾਂਦੇ, ਕੁਛ ਕਹੀ ਜਾਂਦਾ। ਮੈਂ ਕੋਈ ਗੱਲ ਨਹੀਂ, ਤੁਸੀਂ ਆਪਣਾ ਰਾਂਝਾ ਰਾਜੀ ਰੱਖੋ ਯਾਰ, ਅਸੀਂ ਆਪਣਾ ਕੰਮ ਕਰਨਾ ਹੈ, ਉਹ ਕਰੀ ਜਾਂਦੇ ਆ। ਸਾਡੀ ਸੱਚਾਈ ਨੂੰ ਜਾਂ ਸਾਡੇ 'ਚ ਕੋਈ ਝੂਠ, ਕੋਈ ਬਲ ਫਰੇਬ ਹੋਇਆ, ਉਹ ਪਰਮਾਤਮਾ ਦੇਖਦਾ। ਜੇ ਅਸੀਂ ਝੂਠੇ ਹੋਏ, ਆਪੇ ਨੰਗੇ ਹੋ ਜਾਵਾਂਗੇ ਇੱਕ ਦਿਨ। ਸੱਚੇ ਹੋਏ ਤਾਂ ਅਸੀਂ ਮੰਜ਼ਿਲਾਂ ਵੱਲ ਪਹੁੰਚ ਜਾਵਾਂਗੇ ਬਾਈ।
ਬਹੁਤ ਬਹੁਤ ਧੰਨਵਾਦ ਬਾਈ।
ਸ਼ੁਕਰੀਆ ਬਾਈ।
ਸੋ ਬਾਈ Lakha Sidhana ਜੀ ਨਾਲ ਗੱਲਬਾਤ ਕੀਤੀ ਹੈ। ਫਿਰ ਕਿਸੇ ਹੋਰ ਸ਼ਖਸੀਅਤ ਨਾਲ ਮਿਲਾਂਗੇ, ਦਿਓ ਇਜਾਜ਼ਤ, ਧੰਨਵਾਦ।